ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪਹੁੰਚ ਚੁੱਕੇ ਆ ਪਿੰਡ ਬਰਗਾੜੀ, ਜ਼ਿਲ੍ਹਾ ਇਹਨਾਂ ਨੂੰ ਫਰੀਦਕੋਟ ਪੈਂਦਾ, ਤਹਿਸੀਲ ਜੈਤੋ। ਇਸ ਘਰ ਤੋਂ ਪਹਿਲੀ ਵੀਡੀਓ ਬਣਾਉਣ ਲੱਗੇ। ਬਾਈ ਉਹਨਾਂ ਦੀ ਵਪਾਰ ਦਾ ਕੰਮ ਕਰਦੇ ਆ। ਅੱਜ ਵੀ ਇਹਨਾਂ ਕੋਲ ਤਿੰਨ ਚਾਰ ਦੇ ਲਗਭਗ ਗਾਵਾਂ ਸੇਲ ਹੈ ਜੀ। ਤੇ ਆਓ ਹੁਣ ਆਪਾਂ ਵੀਰਾਂ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਹੀ ਬਹੁਤ welcome ਆ ਜੀ, ਆਏ ਆ ਇੰਨੀ ਵਾਰ ਆਪਣੀ।
ਚਲੋ, ਵਾਹਵਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਜੀ।
ਹਾਂਜੀ, ਹੋ ਗਏ ਦਸ ਬਾਰਾਂ ਸਾਲ ਹੋ ਗਏ ਬਾਈ ਕਰ।
ਗਾਵਾਂ ਦਾ ਕੰਮ ਕਰਦੇ ਕਿ ਮੱਝਾਂ ਦਾ ਵੀ ਕਰਦੇ?
ਗਾਵਾਂ ਦੀ ਕਰਦੇ ਆ ਵੀਰੇ ਮੇਨ।
ਜ਼ਿਆਦਾ ਹੀ ਗਾਵਾਂ ਦਾ ਹੀ ਕਰਦੇ ਆ।
ਹਾਂਜੀ, ਜ਼ਿਆਦਾ ਗਾਵਾਂ ਦੀ ਆ।
ਚੰਗੇ ਚੰਗੇ ਫਿਰ ਮੰਡੀ ਮੁੰਡੀ ਵੀ ਜਾਣੇ ਕਿ ਨਹੀਂ?
ਇਹ ਜਾਵੜੀ ਦਾ ਵੀਰੇ ਐਵੇਂ ਆਪਾਂ ਗੱਪ ਨਹੀਂ ਮਾਰਦੇ।
ਠੀਕ ਹੈ, ਠੀਕ ਆ। ਨਹੀਂ ਠੀਕ ਹੈ, ਚਲੋ ਕਿਹੜੀ ਗੱਲ ਆ, ਕੰਮ ਆ ਜੀ, ਕਿਹੜੀ ਗੱਲ ਕਿ ਨਹੀਂ, ਜਿੱਥੋਂ ਪਸ਼ੂ ਸਸਤੇ ਮਿਲੇ ਜਾਣਾ ਪੈਂਦਾ।
ਹਾਂ ਹਾਂ, ਹਾਂਜੀ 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 ਹਾਂਜੀ।
ਠੀਕ ਆ। ਤੇ ਕਿੰਨੇ ਵੀਰ ਜੀ ਗਾਵਾਂ ਸੇਲ ਅੱਜ?
ਗਾਵਾਂ ਆਪਣੇ ਕੋਲ ਸੀਗੀਆਂ ਵੀਰੇ ਚਾਰ, ਇੱਕ ਹੁਣੇ ਚੜਾ ਕੇ ਹਟੇ ਆ, ਇਸ ਟਾਈਮ ਤਿੰਨ ਰਹਿ ਗਈਆਂ।
ਹਾਂਜੀ, ਤਿੰਨ ਹੈਗੀਆਂ।
ਹਾਂਜੀ, ਇੱਕ ਸੂਈ ਆ ਵੱਛੀ ਵੀਰੇ, ਦੋ ਗੱਭਣਾ।
ਸੂਈਆਂ ਸੂਈਆਂ ਗੱਭਣਾ? ਚਲੋ ਖੋਲੀ ਫਿਰ ਇਹਨੂੰ।
ਹਾਂਜੀ,
ਇਹ ਸੂਆ ਕਿੰਨਾ ਜੀ? ਇਹ
ਇਹ ਦੂਜੇ ਸੂਏ ਸੂੰਦੀ ਆ ਵੈੜ ਰੀਜਨਲ ਜੀ।
ਇਹ ਗੱਭਣਾ।
ਹਾਂਜੀ, ਗੱਭਣਾ।
ਤੇ ਵੀਰ ਜੀ ਕਿੰਨਾ ਦੁੱਧ ਕਰੂਗੀ ਜੀ ਇਹ?
ਦੁੱਧ ਦੇ ਦੂ ਵੀਹ ਬਾਈ ਲੀਟਰ ਨਾਰਮਲੀ, ਵੱਡੀ ਵੈੜ ਆ ਬਾਈ, ਥਣ ਥੁਣ ਬਹੁਤ ਵਧੀਆ।
ਵੀਹ ਬਾਈ ਕਿਲੋ ਕਰ ਦੋ ਹੈ ਜੀ। ਠੀਕ ਆ।
ਹਾਂਜੀ, ਪਾ ਦੂ ਆਰਾਮ ਨਾਲ ਹੀ ਬਾਈ।
ਐਸਾ ਮੇਰੇ ਕੋਲ ਦਸ ਬਾਰਾਂ ਤੇ ਲੈ ਜਾਊ ਹਜੇ।
ਇਹ ਮੇਰਾ ਪੰਜ ਸੱਤ ਦਿਨ ਲਊਗੀ ਜੀ ਬਾਹਰ ਕੱਢ ਦੂ।
ਅੱਛਾ ਠੀਕ ਆ। ਲਓ ਜੀ ਚੈੱਕ ਕਰੋ ਕਰਾਂ ਦੀ, ਸੋਹਣੀ ਵੈੜ ਆ। ਦੇਖੋ ਬੈਠ ਨੇ ਹਜੇ ਤਿਆਰ ਹੋਣਾ ਹਜੇ, ਪੂਰਾ ਬਣਨਾ ਹਜੇ ਪੂਰਾ ਕਿ ਨਹੀਂ ਜੀ?
ਹਾਂਜੀ ਹਾਂਜੀ, ਬਹੁਤ ਬਣੂ ਬਾਈ, ਵੱਡੀ ਵੈੜ ਆ, ਗਾਰੰਟੀ ਹੋਊਗੀ ਭਾਰ ਪਿੱਛੇ ਦੀ ਥਣਾ ਦੀ ਬਾਈ।
ਬਿਲਕੁਲ ਜੀ ਬਿਲਕੁਲ। ਥਾਣਾ ਥੋਣਾ ਬਾਈ ਜੀ ਓਕੇ ਬਿਲਕੁਲ। ਠੀਕ ਆ ਠੀਕ ਆ।
ਹਾਂ,
ਆਹ ਵੇਖੋ ਪਹਿਲੀ ਵੀਡੀਓ ਬਣਾਉਣ ਲੱਗਿਆ ਮੈਂ ਤੁਹਾਡੀ, ਅੱਜ ਘੁਮਾ ਲਿਓ। ਬਸ ਠੀਕ, ਲੈ ਚਲੋ ਇੱਕ।
ਪੂਰੀ ਵੱਡੀ ਵੈੜ ਆ, ਛੋਟੀ ਛਾਟੀ ਨਹੀਂ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ। ਕਿੰਨਾ ਕਰ ਜੂ ਸਹੀ ਦੁੱਧ ਤੁਹਾਡਾ ਸਾਂ ਜੀ?
ਦੁੱਧ ਵੀਹ ਬਾਈ ਲੀਟਰ ਦਾ ਕਿਤੇ ਗਿਆ ਹੀ ਨਹੀਂ ਏਡੀ ਵੈੜ ਨੂੰ ਬਾਈ। ਤੂੰ ਆਪ ਹੀ ਵੇਖ ਲੈ ਵੈੜ ਕਿੱਡੀ, ਵੀਹ ਬਾਈ ਲੀਟਰ ਕਿਤੇ ਗਿਆ ਹੀ ਨਹੀਂ ਦੁੱਧ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ,
ਹਾਂਜੀ ਬੋਲੋ ਜੀ।
ਮੁੱਲ ਪਝੱਤਰ ਆ ਜੀ।
ਹਾਂਜੀ ਜੈ ਜੀ।
ਪਹਿਲੀ ਵਾਰੀ ਆਏ ਵੀਡੀਓ ਬਣਾਉਣਾ, ਆਮ ਦੋ ਛੱਡ ਦੇ, ਤਿੰਨ ਛੱਡ ਦਾਂਗੇ, ਬਹੱਤਰ ਦੀ ਦੇ ਦਾਂਗੇ, ਦੇ ਦਾਂਗੇ।
ਬਹੱਤਰ ਹਜ਼ਾਰ ਦੋਗੇ? ਚਲੋ ਠੀਕ ਆ। ਬਾਕੀ ਘਰ ਦੇ ਮੌਕੇ ਹੋਰ ਮੰਨਦਾ ਜੋ ਹੁੰਦਾ।
ਕੋਈ ਨਹੀਂ, ਥੋੜਾ ਘਣਾ ਕਰ ਦਾਂਗੇ, ਜਿਹੜਾ ਜੋੜਾ ਲਊ ਉਹਦਾ ਫੁੱਲ ਹੀ ਕਰ ਦਾਂਗੇ।
ਬਿਲਕੁਲ ਚਲੋ ਠੀਕ।
ਹਾਂਜੀ,
ਤੇ ਆਹ ਜੀ?
ਇਹ ਵੱਛੀ ਪਲੂਣ ਸੌਂਦੀ ਪਹਿਲੇ ਸੂਏ ਬਾਈ।
ਅੱਛਾ ਪਹਿਲਾ ਸੂਆ, ਛੇ ਦੰਦ ਦਾ।
ਹਾਂ, ਦੰਦਾਂ ਤੋਂ ਛਿੱਗੀ ਆ। ਹਾਂਜੀ,
ਇਹ ਵੀ ਖੋਲੋ। ਇਹ ਹੈ ਜੀ ਟਾਈਮ ਬਾਜੀ ਕਿੰਨਾ ਲਊਗੀ ਜੀ ਇਹ?
ਇਹ ਲੈ ਜੂ ਚਾਰ ਪੰਜ ਦਿਨ ਜੀ।
ਚਾਰ ਪੰਜ ਦਿਨ ਲੈ ਲਊ।
ਹਾਂਜੀ,
ਠੀਕ ਆ। ਛੇ ਦੰਦ ਦਾ ਜੀ ਪਹਿਲਾ ਸੂਆ। ਤੇ ਇਹ ਵੀ ਦੇਖੋ। ਤੇ ਬਾਜੀ ਦੁੱਧ ਫਿਰ ਕਿੰਨਾ ਕਰੂ? ਚਲੋ ਹੈ ਤਾਂ ਪਹਿਲਾ ਸੂਆ ਜੀ, ਕਿੰਨਾ ਕਰ ਜੂ ਤੁਹਾਡਾ?
ਦੁੱਧ ਦੇ ਦੂਗੀ ਅਠਾਰਾਂ ਲੀਟਰ ਦਾ ਚਵਾਈ ਦਊ।
ਅਠਾਰਾਂ ਉੱਨੀ ਕਿਲੋ।
ਹਾਂਜੀ, ਬਰੀਡ ਵਾਲੀ ਵੱਛੀ ਆ।
ਬਿਲਕੁਲ ਜੀ ਬਿਲਕੁਲ। ਆ ਨਹੀਂ ਠੀਕ ਹੈ, ਨਸਲ ਵੀ ਬਿਲਕੁਲ ਜਾਇਜ਼ ਆ। ਆ ਜਾਓ ਵੀਰ ਜੀ ਆ ਜਾਓ। ਇਹ ਸਾਰੀਆਂ ਆਪਣੇ ਪਿੰਡੋਂ ਖਰੀਦੀਆਂ, ਲੋਕਲ ਹੀ?
ਇਹ ਨੌਕਰੀ ਲਈਆਂ ਵੀ।
ਲੋਕਲ ਹੀ ਖਰੀਦੀ ਹੈ।
ਹਾਂਜੀ,
ਠੀਕ। ਤੇ ਵੀਰ ਜੀ ਫਿਰ ਇਹਦੀ ਕੀਮਤ ਕੀ ਹੈ ਜੀ ਇਹਦੀ?
ਕੀਮਤ ਇਹਦੀ ਵੀ ਪਝੱਤਰ ਹੀ ਬਹੱਤਰ ਹਜ਼ਾਰ ਦੀ ਦੇ ਦਾਂਗੇ ਬੱਚੇ।
ਇਹ ਬਹੱਤਰ ਹਜ਼ਾਰ ਦੇ ਦੋਗੇ।
ਹਾਂਜੀ,
ਠੀਕ ਆ। ਹੋ ਜੂਗਾ ਮੌਕੇ ਤੇ ਮਾਨਤਾਨ ਕਰ ਦੋਗੇ ਮਾਨ ਹੈ।
ਮੌਕੇ ਤੇ ਕੋਈ ਥੋੜਾ ਘਣਾ ਕਰ ਦਾਂਗੇ ਜੀ। ਹਾਂਜੀ,
ਤੇ ਆਹ ਵਾਲੀ ਸੂਈ ਆ?
ਇਹ ਸੂਈ ਹੈ ਜੀ ਨਾ ਥੋੜੀ ਜਿਹੀ ਕੱਚੀ ਸੂਬੀ, ਚਾਰ ਪੰਜ ਦਿਨ ਪਹਿਲਾਂ ਸੂਬੀ ਆ।
ਅੱਛਾ, ਠੀਕ ਆ।
ਹਾਂਜੀ।
ਹਾਂਜੀ, ਹੁਣ ਇਸ ਟਾਈਮ ਕਿੰਨਾ ਦੁੱਧ ਆ ਜੀ ਥੱਲੇ?
ਦੁੱਧ ਹੁਣ ਜੀ ਆਪਾਂ ਗੱਪ ਨਹੀਂ ਮਾਰਦੇ ਕਿ ਹੁਣ ਤਾਂ ਜਾਨੀ ਕਿ ਧਾਰਾ ਸਮਝ ਕੀ ਆ ਜੇ ਬੰਦਾ, ਕੱਚੀ ਸੂਈ ਕਰਕੇ।
ਅੱਛਾ, ਇਹ ਕਿੱਦਣ ਸੂਈ ਆ?
ਇਹ ਕੱਲ ਹੀ ਸੂਈ ਆ।
ਅੱਛਾ, ਕੱਲ੍ਹ ਹੀ ਸੂਈ ਆ।
ਹਾਂ, ਦਿਨ ਕੱਢਦੇ ਸੀ, ਓਪਰਾ ਕਰ ਗਿਆ, ਆਪਾਂ ਲਿਆਂਦੀ ਸੀ ਨਾ ਜਿਹਨਾਂ ਦੇ ਘਰੋਂ, ਕੋਈ ਪਸ਼ੂ ਓਪਰਾ ਕਰ ਦਿੰਦਾ, ਕੋਈ ਨਹੀਂ, ਓਪਰਾ ਕਰਕੇ ਸੂਪੀ।
ਹਾਂਜੀ ਹਾਂਜੀ। ਅੱਛਾ, ਜਲਦੀ ਸੂ ਪਈ ਆ, ਪਰ ਹਜੇ ਧਾਰਾ ਮਾਰਨ ਵਾਲਾ ਕੰਮ ਹੀ ਆ, ਬੋਲਾ ਹੀ ਆ ਜੀ ਨਾ।
ਹਾਂਜੀ ਹਾਂ, ਜੇਰ ਜੂਰ ਸਾਰਾ ਕੁਝ ਪਈ ਆ, ਵੀਡੀਓ ਹੈਗੀ ਆ। ਧਾਰਾਂ ਵਾਲਾ ਕੰਮ ਹੀ ਹੈ ਜੀ, ਬੌਲਾ ਬੌਲਾ ਬੌਲਾ।
ਠੀਕ ਆ। ਤੇ ਕਿੰਨਾ ਕਰੂ ਦੁੱਧ ਫਿਰ ਇਹ?
ਦੁੱਧ ਦੇ ਵੀ ਅਠਾਰਾਂ ਵੀਹ ਲੀਟਰ ਪਾ ਦੂ, ਬੱਛੀ ਵੱਡੀ ਆ ਜੀ। ਬਸ ਆਏ ਹੁਣ ਸੇਵਾ ਕਰਨੀ ਪੈਣੀ ਚਾਰ ਪੰਜ ਦਿਨ ਹੋਰ ਤਾਂ ਕੋਈ ਚੱਕਰ ਨਹੀਂਗਾ।
ਹਾਂਜੀ ਹਾਂ, ਆ ਬਿਲਕੁਲ ਜੀ ਬਿਲਕੁਲ। ਤੇ ਖੋਲੋ ਜੀ। ਬੱਚਾ ਬੱਚਾ ਜੀ, ਬੱਚਾ ਮਗਰ ਆ ਗਿਆ ਜੀ।
ਬੱਚਾ ਬੱਚਾ ਬਈ। ਹਾਂਜੀ।
ਦੇਖੋ, ਧਾਰਾਂ ਵਾਲਾ ਕੰਮ ਹੀ ਆ, ਪਰ ਵੈੜ ਚੰਗੀ ਆ, ਨਸਲ ਵਾਲੀ ਵੈੜ ਸੀ, ਚੱਡੇ ਨਾੜਾ ਨੂੜਾ ਬਹੁਤ ਆ। ਹਾਂ, ਪਰ ਸੋ ਜਲਦੀ ਪਈ ਆ ਕਿ ਨਹੀਂ?
ਹੂੰ, ਓਪਰਾ ਮੰਨ ਗਈ ਜੀ ਓਪਰਾ।
ਬਿਲਕੁਲ ਜੀ ਬਿਲਕੁਲ।
ਆਇਆ ਪੁੱਤ।
ਆ ਪਸ਼ੂ ਦਾ ਫਿਰ ਕੀ ਪਤਾ ਜੀ ਨਹੀਂ ਹਨਾ।
ਹੂੰ।
ਆ ਜਾਓ। ਤੇ ਵੀਰ ਜੀ ਫਿਰ ਇਹਦੀ ਕੀਮਤ?
ਇਹਦੀ ਫੋਨ ਤੇ ਕਰ ਲਾਂਗੇ, ਚਾਹਵਾਨ ਹੋਇਆ ਨਾ ਕੋਈ ਲੈਣ ਦਾ, ਨਹੀਂ ਆਪਾਂ ਦੁੱਧ ਤਿਆਰ ਕਰਕੇ ਵੀਡੀਓ ਪਾ ਲਾਂਗੇ।
ਅੱਛਾ, ਠੀਕ ਆ,
ਅੱਜ ਦੀ ਇਹਦੀ ਕੀਮਤ ਫੋਨ ਤੇ ਹੋ ਜੂਗੀ।
ਚਲੋ ਬਸ ਤੇ ਇੰਨੀ ਵਹਿੜਾ ਜੀ।
ਹਾਂਜੀ, ਠੰਡੀਆਂ ਸੀਲ ਵੜਾ ਸਾਰੀਆਂ ਹੀ, ਆਪਣਾ ਥੱਲੇ ਬੈਠੀ ਚੱਲੋ।
ਬਿਲਕੁਲ ਜੀ ਬਿਲਕੁਲ। ਨਹੀਂ, ਵਹਿੜਾ ਬੁਰਗਾ ਦਿਖੀ ਜਾਣੀ ਹੈ ਜੀ ਹੁਣ।
ਹਾਂ, ਕੋਈ ਚੱਕਰ ਨਹੀਂ। ਹਾਂ, ਆ ਵੀ ਠੰਡੀ ਸੀਲ ਆ ਪੂਰੀ ਜੀ, ਲਓ ਕੋਈ ਚੱਕਰ ਨਹੀਂ।
ਚਲੋ ਦੇਖੋ ਜੀ। ਹਾਂਜੀ ਹਾਂ, ਤੇ ਕਰ ਹੀ ਲਓ ਫਿਰ ਮੁੱਲ ਦਾ ਆ, ਕਰ ਹੀ ਲਓ ਜੀ ਫਿਰ, ਜੋ ਇਹ ਕਿਹੜੀ ਗੱਲ ਹੈ ਜੀ।
ਮੁੱਲ ਕਰ ਦਾਂਗੇ ਸੱਠ ਕਰ ਦੇ ਮੁੱਲ, ਕੋਈ ਨਹੀਂ, ਕਰ ਦਾਂਗੇ ਮੌਕੇ ਤੇ,
ਸੱਠ ਮੁੱਕ ਸੱਠ ਹਜ਼ਾਰ ਤੋਂ ਕਰ ਦੋਗੇ ਮੁੱਕ ਦੇ ਮਾਰ।
ਕਰ ਦਾਂਗੇ ਮੌਕੇ ਤੇ।
ਚਲੋ ਦੇਖੋ ਜੀ, ਆ ਪਸ਼ੂ ਸੇਲ ਆ, ਬਾਕੀ ਮੇਰਾ ਵੀਰ ਇੱਥੇ ਆਓ, ਆਹ ਚੈੱਕ ਕਰੋ, ਚਵਾਈ ਕਰੋ।
ਹਾਂਜੀ
ਸਹੀ ਹੈ ਕਿ ਨਹੀਂ ਜੀ?
ਹਾਂ ਹਾਂ ਵੀਰੇ, ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਜੇ ਕੋਈ ਆਨਲਾਈਨ ਵੀ ਮੰਗਾਉਂਦਾ ਤਾਂ ਵੀ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊ ਬਈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ, ਚਲੋ ਵੱਧ ਬੇਨਤੀ, ਅਗਲਾ ਇੱਥੇ ਆਵੇ, ਪਾਸ ਕਰਕੇ ਲੈ ਕੇ ਜਾਵੇ।
ਚਲੋ ਬਿਲਕੁਲ ਜੀ ਬਿਲਕੁਲ।
ਹਾਂਜੀ।
ਚਲੋ ਨੰਬਰ ਬੋਲ ਦਿਓ ਫਿਰ ਆਪਣਾ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਬਾਈ।
ਪਿੰਡ ਜੀ?
ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਇਹ ਕਿਹੜੇ ਰੋਡ ਤੇ ਰਹਿ ਗਿਆ ਪਿੰਡ ਆਪਣਾ?
ਇਹ ਬਠਿੰਡਾ ਹਾਈਵੇ ਰੋਡ ਅੰਮ੍ਰਿਤਸਰ ਲੰਘਦਾ ਜਿਹੜਾ, ਉੱਤੇ ਹੈ ਜੀ।
ਠੀਕ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।